ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਸੰਦੀਪ ਬਹੂ, ਵੇਖ ਤਾਂ ਕੌਣ ਆਇਆ ਆ? ਸੱਸ ਨੇ ਸੋਫੇ ਤੇ ਬੈਠੀ ਬੈਠੀ ਨੇ ਸੰਦੀਪ ਨੂੰ ਆਵਾਜ਼ ਦਿੱਤੀ। ਸੰਦੀਪ ਨੇ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਦਿਲ ਪਿਛਲੀਆਂ ਘਟਨਾਵਾਂ ਨੂੰ ਯਾਦ ਕਰਕੇ ਬੁਰੀ ਤਰ੍ਹਾਂ ਕੌੜਾ ਹੋ ਗਿਆ। ਸਾਹਮਣੇ ਸੰਦੀਪ ਦੀ ਨਨਾਣ ਤੇ ਨੰਦੋਈਆ ਖੜ੍ਹੇ ਸੀ। ਆਉਂਦਿਆਂ ਹੀ ਉਹ ਬਰਸ ਪਏ, ਜਿਵੇਂ ਸੰਦੀਪ ਤੇ ਉਹਦੇ ਘਰ ਵਾਲੇ ਨੇ ਕੋਈ ਗੁਨਾਹ ਕਰ ਦਿੱਤਾ ਹੋਵੇ। ਮੁੰਡੇ ਨੂੰ ਕੈਨੇਡਾ ਪੜ੍ਹਨ ਭੇਜੇ ਕੋਈ ਤਾਂ ਸਮਝ ਆਉਂਦਾ ਆ, ਪਰ ਕੁੜੀ ਨੂੰ ਕੈਨੇਡਾ ਪੜ੍ਹਨ ਭੇਜਣ ਦੀ ਕੀ ਲੋੜ ਆ? ਸਾਲ ਦੇ ਖਰਚੇ ਦਾ ਅੰਦਾਜ਼ਾ ਵੀ ਹੈ ਜਾਂ ਨਹੀਂ? ਬੇਕਰੀ ਦਾ ਕੋਰਸ ਕਰਕੇ ਕੀ ਕਰੂਗੀ? ਫਿਰ ਵਿਆਹ ਤੇ ਵੀ ਲੱਖਾਂ ਰੁਪਏ ਖਰਚ ਹੋਣਗੇ। ਸੰਦੀਪ ਦੀ ਨਨਾਣ ਨੇ ਸੰਦੀਪ ਨੂੰ ਕਿਹਾ, ਫੁੱਫੜ ਜੀ, ਮੈਨੂੰ ਉੱਥੇ ਕੰਮ ਕਰਕੇ ਪੈਸੇ ਵੀ ਮਿਲਣਗੇ। ਕੈਨੇਡਾ 'ਚ ਬੱਚੇ ਪਾਰਟ ਟਾਈਮ ਛੋਟਾ-ਮੋਟਾ ਕੰਮ ਕਰ ਲੈਂਦੇ ਆ। ਵੈਸੇ ਵੀ ਪਾਪਾ ਤਾਂ ਮੰਨ ਗਏ ਆ ਮੈਨੂੰ ਭੇਜਣ ਲਈ, ਤਾਂ ਤੁਹਾਨੂੰ ਕੀ ਪਰੇਸ਼ਾਨੀ ਆ? ਰੂਹੀ ਨੇ ਜਵਾਬ ਦਿੱਤਾ। ਇਹ ਵੇਖ ਕੇ ਇਹ ਵੇਖ, ਇਹਦੇ ਵੀ ਪਰ ਨਿਕਲ ਆਏ ਆ। ਵਿਦੇਸ਼ ਜਾਣ ਤੋਂ ਪਹਿਲਾਂ ਹੀ ਵੱਡਿਆਂ ਦੇ ਸਾਹਮਣੇ ਜ਼ਬਾਨ ਚਲਾਉਣ ਲੱਗੀ ਆ। ਚਲੀ ਗਈ ਤਾਂ ਪਤਾ ਨਹੀਂ ਹੋਰ ਕੀ ਕੀ ਸਿੱਖ ਕੇ ਆਊਗੀ। ਰੂਹੀ ਦੇ ਫੁੱਫੜ ਨੇ ਕਿਹਾ। ਪਰ ਭਾਜੀ, ਰੂਹੀ ਸਹੀ ਤਾਂ ਕਹਿ ਰਹੀ ਆ। ਸਾਨੂੰ ਉਹਦੇ ਸੁਪਨੇ ਪੂਰੇ ਕਰਨ 'ਚ ਕੋਈ ਪਰੇਸ਼ਾਨੀ ਨਹੀਂ ਆ। ਜਦੋਂ ਅਸੀਂ ਤੁਹਾਡੇ ਬੱਚਿਆਂ ਦੀ ਹਾਈ ਐਜੂਕੇਸ਼ਨ ਲਈ ਪੈਸੇ ਦੇ ਸਕਦੇ ਹਾਂ, ਤਾਂ ਆਪਣੀ ਹੋਣਹਾਰ ਬੱਚੀ ਤੇ ਵੀ ਥੋੜ੍ਹਾ ਖਰਚ ਕਰ ਹੀ ਸਕਦੇ ਹਾਂ। ਤੇ ਵੈਸੇ ਵੀ ਵਿਆਹ ਨਾਲੋਂ ਜ਼ਿਆਦਾ ਉਹਦਾ ਕੈਰੀਅਰ ਸਾਡੇ ਲਈ ਮਾਇਨੇ ਰੱਖਦਾ ਆ। ਰੱਬ ਨੇ ਚਾਹਿਆ ਤਾਂ ਉਹਦੇ ਵਿਆਹ 'ਚ ਵੀ ਕੋਈ ਕਮੀ ਨਹੀਂ ਛੱਡਾਂਗੇ। ਰੂਹੀ ਦੀ ਮੰਮੀ ਸੰਦੀਪ ਬੋਲੀ, ਵਾਹ ਭਾਬੀ ਵਾਹ, ਅੱਜ ਤੁਸੀਂ ਆਪਣੇ ਦਿਲ ਦੀ ਗੱਲ ਕਹਿ ਹੀ ਦਿੱਤੀ ਕਿ ਸਾਡੇ ਬੱਚੇ ਤੁਹਾਡੀ ਦਇਆ ਤੇ ਪੜ੍ਹ ਰਹੇ ਆ। ਸੰਦੀਪ ਦੀ ਨਨਾਣ ਬੋਲੀ, ਮੈਂ ਬੋਲਣਾ ਤਾਂ ਨਹੀਂ ਚਾਹੁੰਦੀ ਸੀ, ਪਰ ਤੁਸੀਂ ਸਾਨੂੰ ਬੋਲਣ ਤੇ ਮਜਬੂਰ ਕਰ ਦਿੱਤਾ ਆ। ਜਦੋਂ ਦੀ ਮੈਂ ਵਿਆਹ ਕੇ ਆਈ ਹਾਂ, ਸਾਡੀ ਜ਼ਿੰਦਗੀ ਦੇ ਛੋਟੇ ਵੱਡੇ ਹਰ ਫੈਸਲੇ ਤੁਸੀਂ ਸਾਡੀ ਸਲਾਹ ਤੋਂ ਬਿਨਾਂ ਹੀ ਲੈ ਲੈਂਦੇ ਹੋ। ਹਰ ਫੈਸਲਾ ਆਪਣੀ ਮਨਮਰਜ਼ੀ ਨਾਲ ਹੀ ਲੈਂਦੇ ਹੋ ਤੇ ਫਿਰ ਆਪਣੀ ਗੱਲ ਮਨਵਾਉਣ ਨੂੰ ਮਜਬੂਰ ਕਰਦੇ ਹੋ। ਮੰਨਿਆ ਤੁਸੀਂ ਇਸ ਘਰ ਦੇ ਧੀ ਜਵਾਈ ਹੋ, ਅਸੀਂ ਹਮੇਸ਼ਾ ਤੁਹਾਨੂੰ ਮਾਣ ਸਨਮਾਨ ਇੱਜ਼ਤ ਦਿੱਤੀ ਆ, ਪਰ ਤੁਸੀਂ ਸਾਡੇ ਚੰਗੇ ਸੁਭਾਅ ਦਾ ਨਜਾਇਜ਼ ਫਾਇਦਾ ਚੁੱਕਦੇ ਰਹੇ ਹੋ। ਘਰ ਨਵਾਂ ਸਮਾਨ ਲਿਆਉਣ ਦੀ ਕੀ ਲੋੜ ਆ ਜਾਂ ਨਹੀਂ ਤੋਂ ਲੈ ਕੇ ਪੈਸਿਆਂ ਦਾ ਖਰਚਾ, ਸਾਰਾ ਕੁਝ ਭਾਜੀ ਦੇ ਇਸ਼ਾਰਿਆਂ ਤੇ ਹੀ ਹੁੰਦਾ ਆ। ਅੱਜ ਤੱਕ ਸੰਦੀਪ ਨੇ ਕਦੀ ਇਹ ਗੱਲਾਂ ਨਹੀਂ ਕਹੀਆਂ ਸੀ, ਕਿਉਂਕਿ ਉਹ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਰਿਸ਼ਤੇ ਵਿਗਾੜਨਾ ਨਹੀਂ ਚਾਹੁੰਦੀ ਸੀ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ ਜਵਾਈ ਦਾ ਅਪਮਾਨ ਕਰਨ ਦੀ? ਪੰਝੱਤਰ ਸਾਲਾ ਸੰਦੀਪ ਦੀ ਸੱਸ ਬੋਲੀ।
ਮੈਂ ਅਪਮਾਨ ਨਹੀਂ ਕਰਦੀ, ਬਲਕਿ ਸੱਚਾਈ ਦੱਸ ਰਹੀ ਹਾਂ। ਤੁਸੀਂ ਹਮੇਸ਼ਾ ਆਪਣੇ ਪੁੱਤ ਤੋਂ ਜ਼ਿਆਦਾ ਜਵਾਈ ਨੂੰ ਅਹਿਮੀਅਤ ਦਿੱਤੀ ਆ। ਸੰਦੀਪ ਬੋਲ ਹੀ ਰਹੀ ਸੀ ਕਿ ਵਿੱਚ ਹੀ ਉਹਦੇ ਪਤੀ ਨੇ ਆਪਣੀ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਜਦੋਂ ਤੁਸੀਂ ਪਿੰਡ ਵਾਲੀ ਪੁਸ਼ਤੈਨੀ ਜ਼ਮੀਨ ਨੂੰ ਵੇਚਿਆ ਸੀ ਤਾਂ ਉਦੋਂ ਸੰਦੀਪ ਨੇ ਕਿਹਾ ਵੀ ਸੀ ਕਿ ਜ਼ਮੀਨ ਹਜੇ ਰਹਿਣ ਦਿੰਦੇ ਆ, ਪੈਸਿਆਂ ਦੀ ਲੋੜ ਤਾਂ ਹੈ ਨਹੀਂ ਆ, ਜਦੋਂ ਪੈਸਿਆਂ ਦੀ ਲੋੜ ਪਊਗੀ ਤਾਂ ਵੇਚ ਦੇਵਾਂਗੇ, ਉਦੋਂ ਤੱਕ ਜ਼ਮੀਨ ਦੇ ਰੇਟ ਵੀ ਦੁੱਗਣੇ ਹੋ ਜਾਣੇ ਆ। ਪਰ ਤੁਸੀਂ ਤਾਂ ਪਾਪਾ ਨੂੰ ਜ਼ੋਰ ਦੇ ਕੇ ਜ਼ਮੀਨ ਘੱਟ ਰੇਟ ਤੇ ਵੇਚ ਦਿੱਤੀ। ਤੁਸੀਂ ਉਹ ਜ਼ਮੀਨ ਦਸ ਲੱਖ ਦੀ ਵੇਚੀ ਸੀ, ਪਰ ਸਾਨੂੰ ਤਾਂ ਸੱਤ ਲੱਖ ਦੱਸਿਆ। ਰਜਿਸਟਰੀ ਵੀ ਸੱਤ ਲੱਖ ਵਿੱਚ ਹੀ ਕਰਵਾਈ, ਤਿੰਨ ਲੱਖ ਤੁਹਾਡੀ ਜੇਬ ਵਿੱਚ ਹੀ ਗਿਆ ਆ। ਰਿਸ਼ਤੇ ਖਰਾਬ ਹੋਣ ਦੇ ਡਰ ਤੋਂ ਮੈਂ ਕੁਝ ਨਹੀਂ ਕਿਹਾ। ਸੰਦੀਪ ਘਰ ਦੀ ਬਹੂ ਆ, ਸਾਡੇ ਪਰਿਵਾਰ ਦਾ ਹਿੱਸਾ ਆ, ਫਿਰ ਵੀ ਉਹਦੇ ਕੋਲੋਂ ਕਈ ਗੱਲਾਂ ਲੁਕਾਈਆਂ ਜਾਂਦੀਆਂ ਆ ਤੇ ਜਵਾਈ ਨੂੰ ਹਰ ਗੱਲ ਦਾ ਰਾਜ਼ਦਾਰ ਬਣਾਇਆ ਜਾਂਦਾ ਆ। ਜਦੋਂ ਤੁਸੀਂ ਜਵਾਈ ਉੱਤੇ ਵਿਸ਼ਵਾਸ ਕਰ ਸਕਦੇ ਹੋ ਤਾਂ ਬਹੂ ਦੇ ਉੱਤੇ ਕਿਉਂ ਨਹੀਂ? ਤਾਂ ਸੰਦੀਪ ਨੇ ਆਪਣੇ ਪਤੀ ਨੂੰ ਕਿਹਾ ਕਿ ਮੇਰੇ ਵਿਆਹ ਨੂੰ ਪੰਜੀ ਸਾਲ ਹੋ ਗਏ ਆ, ਮੈਂ ਹਜੇ ਤੱਕ ਇਸ ਘਰ ਲਈ ਬੇਗਾਨੀ ਆ। ਅਸੀਂ ਨੂੰਹਾਂ ਬੇਗਾਨੇ ਘਰੋਂ ਆਉਂਦੀਆਂ ਆ, ਪਰ ਸਹੁਰਿਆਂ ਨੂੰ ਅਪਣਾ ਕੇ ਇਸੇ ਘਰ ਦੀਆਂ ਹੋ ਜਾਂਦੀਆਂ ਆ। ਨੰਦੋਈਆ ਜੀ ਵੀ ਬਾਹਰ ਦੇ ਹੀ ਆ, ਪਰ ਸਾਡੇ ਘਰ ਦੇ ਹਰ ਮੈਟਰ ਤੇ ਉਹਨਾਂ ਦਾ ਜ਼ਰੂਰਤ ਤੋਂ ਜ਼ਿਆਦਾ ਦਖਲ ਹੁੰਦਾ ਆ। ਤੁਹਾਡੇ ਬੱਚੇ ਹਾਈ ਐਜੂਕੇਸ਼ਨ ਲਈ ਵਿਦੇਸ਼ ਜਾਣਾ ਚਾਹੁੰਦੇ ਸੀ ਤਾਂ ਤੁਹਾਡੇ ਕੋਲ ਪੈਸੇ ਵੀ ਹੈਗੇ ਸੀ, ਪਰ ਫਿਰ ਵੀ ਤੁਸੀਂ ਪਾਪਾ ਜੀ ਕੋਲੋਂ ਪੈਸੇ ਮੰਗੇ, ਜਿਹੜੇ ਉਹਨਾਂ ਨੇ ਖੁਸ਼ੀ-ਖੁਸ਼ੀ ਦੇ ਵੀ ਦਿੱਤੇ। ਨਾ ਪਾਪਾ ਨੇ ਆਪਣੇ ਪੁੱਤ ਨਾਲ ਗੱਲ ਕੀਤੀ, ਨਾ ਬਹੂ ਨਾਲ। ਅਸੀਂ ਵੀ ਇਸ ਗੱਲ ਦਾ ਜ਼ਿਕਰ ਕਦੀ ਨਹੀਂ ਕੀਤਾ। ਉਦੋਂ ਤੁਹਾਨੂੰ ਇਹ ਪੈਸੇ ਫਜ਼ੂਲ ਖਰਚ ਨਹੀਂ ਲੱਗੇ ਤੇ ਅੱਜ ਜਦੋਂ ਮੇਰੀ ਧੀ ਲਈ ਪੈਸੇ ਚਾਹੀਦੇ ਆ ਤਾਂ ਪਾਪਾ ਜੀ ਨੇ ਤੁਰੰਤ ਆਪਣੀ ਧੀ ਜਵਾਈ ਨੂੰ ਸੱਦ ਲਿਆ ਆ। ਯਾਦ ਰੱਖੋ, ਇਸ ਘਰ ਦਾ ਪੁੱਤ ਜਾਨੀ ਰੂਹੀ ਦੇ ਪਾਪਾ ਹੀ ਸਾਰਾ ਕਾਰੋਬਾਰ ਚਲਾ ਰਹੇ ਆ। ਉਹ ਥੋੜ੍ਹੇ ਜਿਹੇ ਸਿੱਧੇ ਸਾਦੇ ਜਿਹੇ ਆ। ਅੱਜ ਵੀ ਸਾਰਾ ਪੈਸਾ ਪਾਪਾ ਜੀ ਦੇ ਅਕਾਊਂਟ 'ਚ ਹੀ ਜਾਂਦਾ ਆ। ਦਿਨ ਰਾਤ ਦੀ ਮਿਹਨਤ ਦੇ ਬਦਲੇ ਕੀ ਉਹਨਾਂ ਦਾ ਇੰਨਾ ਵੀ ਹੱਕ ਨਹੀਂ ਕਿ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰ ਸਕਣ? ਸੰਦੀਪ ਨੇ ਕਿਹਾ, ਤੇ ਮਾਂ ਜੀ, ਜਦੋਂ ਮੈਂ ਵਿਆਹ ਕੇ ਆਈ ਸੀ ਤਾਂ ਉਦੋਂ ਤੁਹਾਡੀ ਉਮਰ ਵੀ ਲਗਭਗ ਇੰਨੀ ਹੀ ਸੀ ਜਿੰਨੀ ਅੱਜ ਮੇਰੀ ਆ। ਤੁਸੀਂ ਸਾਰੇ ਕੰਮਾਂ ਦਾ ਬੋਝ ਮੇਰੇ ਤੇ ਪਾ ਕੇ ਨਿਸ਼ਚਿੰਤ ਹੋ ਗਏ ਸੀ, ਇੱਕ ਗਲਾਸ ਇੱਥੋਂ ਉੱਥੇ ਨਹੀਂ ਰੱਖਦੇ ਸੀ। ਅੱਜ ਤੁਸੀਂ ਮੇਰੇ ਕੋਲੋਂ ਉਮੀਦ ਕਰਦੇ ਹੋ ਕਿ ਮੈਂ ਸਿਹਤ ਠੀਕ ਨਾ ਹੋਣ ਤੇ ਵੀ ਤੁਹਾਡੀ ਧੀ ਜਵਾਈ ਤੁਹਾਡੇ ਭਰਾ ਭਾਬੀ, ਤੁਹਾਡੀ ਭੈਣ, ਉਹਨਾਂ ਦੇ ਪਰਿਵਾਰ ਦੀ ਸੇਵਾ 'ਚ ਲੱਗੀ ਰਹਾਂ। ਜਦੋਂ ਸੇਵਾ ਕਰਵਾਉਣੀ ਹੁੰਦੀ ਆ ਤਾਂ ਮੇਰੇ ਫਰਜ਼ ਮੈਨੂੰ ਯਾਦ ਕਰਵਾਏ ਜਾਂਦੇ ਆ, ਪਰ ਜਿੱਥੇ ਹੱਕ ਦੀ ਗੱਲ ਹੋਵੇ ਉੱਥੇ ਨਨਾਣ ਨੰਦੋਈਏ ਨੂੰ ਅੱਗੇ ਕਰ ਦਿੱਤਾ ਜਾਂਦਾ ਆ। ਸੰਦੀਪ ਨੇ ਫਿਰ ਕਿਹਾ, ਅਸੀਂ ਥੋੜ੍ਹਾ ਜਿਹਾ ਵੀ ਆਪਣੇ ਬਾਰੇ ਸੋਚਦੇ ਹਾਂ ਤਾਂ ਤੁਰੰਤ ਦੀਦੀ ਤੇ ਭਾਜੀ ਆ ਜਾਂਦੇ ਆ ਸਾਡੀ ਖੁਸ਼ੀ ਤੇ ਪਾਣੀ ਫੇਰਨ। ਵਿਆਹ ਤੋਂ ਬਾਅਦ ਅਸੀਂ ਦੋਵੇਂ ਪਤੀ ਪਤਨੀ ਬਾਹਰ ਘੁੰਮਣ ਜਾਣਾ ਚਾਹੁੰਦੇ ਸੀ, ਇੱਕ ਦੂਜੇ ਨੂੰ ਸਮਝਣ ਲਈ ਇਕੱਠੇ ਵਕਤ ਬਿਤਾਉਣਾ ਚਾਹੁੰਦੇ ਸੀ, ਪਰ ਉਦੋਂ ਦੀਦੀ ਤੇ ਭਾਜੀ ਸਾਡੇ ਨਾਲ ਚਲੇ ਗਏ। ਉਦੋਂ ਦਾ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਆ ਰਿਹਾ ਆ। ਕਦੀ ਪਤੀ ਪਤਨੀ ਇਕੱਲੇ ਵੀ ਤਾਂ ਘੁੰਮਣ ਜਾ ਹੀ ਸਕਦੇ ਆ। ਘੁੰਮਣ ਦਾ ਸਾਰਾ ਇੰਤਜ਼ਾਮ ਅਸੀਂ ਹੀ ਕੀਤਾ ਸੀ। ਉਦੋਂ ਦੀਦੀ ਤੇ ਭਾਜੀ ਨੂੰ ਇਹ ਫਜ਼ੂਲ ਖਰਚ ਨਹੀਂ ਲੱਗਦਾ ਸੀ, ਪਰ ਮੈਂ ਆਪਣੇ ਪੇਕੇ ਜਦੋਂ ਭਰਾ ਦੀ ਕੁੜੀ ਦੇ ਵਿਆਹ 'ਚ ਵਾਸ਼ਿੰਗ ਮਸ਼ੀਨ ਦੇਣੀ ਚਾਹੀ ਤਾਂ ਇਸ ਗੱਲ ਤੇ ਵੀ ਭਾਜੀ ਨੇ ਮਨਾ ਕਰ ਦਿੱਤਾ। ਮੈਂ ਤੁਹਾਡੇ ਕੋਲੋਂ ਪੈਸੇ ਲੈ ਕੇ ਤੋਹਫ਼ਾ ਨਹੀਂ ਦੇ ਰਹੀ ਸੀ, ਆਪਣੇ ਪਤੀ ਦੀ ਕਮਾਈ ਦਾ ਹੀ ਦੇ ਰਹੀ ਸੀ। ਸਾਡੇ ਵਿਆਹ ਦੀ ਦਸਵੀਂ ਵਰ੍ਹੀ ਗੰਢ ਤੇ ਗੁਰਪ੍ਰੀਤ ਨੇ ਪਾਪਾ ਜੀ ਕੋਲੋਂ ਪੈਸੇ ਲੈ ਕੇ ਮੈਨੂੰ ਘੜੀ ਦਵਾਈ ਸੀ। ਉਦੋਂ ਵੀ ਭਾਜੀ ਨੇ ਸੜਦੇ ਹੋਏ ਕਿਹਾ ਸੀ, ਲੱਗਦਾ ਆ ਸਾਲਾ ਸਾਹਿਬ ਜੀ ਦੁਕਾਨ ਬਹੁਤ ਵਧੀਆ ਚੱਲ ਰਹੀ ਆ, ਬਹੁਤ ਪੈਸੇ ਖਰਚ ਕੀਤੇ ਜਾ ਰਹੇ ਆ ਘਰ ਵਾਲੀ ਉੱਤੇ, ਤੋਹਫੇ ਦਿੱਤੇ ਜਾ ਰਹੇ ਆ। ਉਦੋਂ ਕਿਵੇਂ ਵੀ ਕਰਕੇ ਭਾਜੀ ਨੇ ਦੀਦੀ ਲਈ ਵੀ ਘੜੀ ਦੇ ਪੈਸੇ ਪਾਪਾ ਜੀ ਕੋਲੋਂ ਲੈ ਹੀ ਲਏ ਸੀ। ਤੁਸੀਂ ਦੱਸੋ, ਅੱਜ ਤੱਕ ਤੁਸੀਂ ਆਪਣੀ ਕਮਾਈ ਨਾਲ ਆਪਣੀ ਘਰਵਾਲੀ ਲਈ ਕੁਝ ਖਰੀਦਿਆ ਵੀ ਆ? ਯਾਦ ਆ ਤੁਹਾਨੂੰ ਸਾਰਿਆਂ ਨੂੰ? ਵਿਆਹ ਦੇ ਦਸ ਸਾਲ ਬਾਅਦ ਜਦੋਂ ਮੈਨੂੰ ਰੂਹੀ ਦੇ ਹੀ ਸਕੂਲ 'ਚ ਟੀਚਰ ਦੀ ਨੌਕਰੀ ਆਫਰ ਹੋਈ ਸੀ, ਉਦੋਂ ਤੁਸੀਂ ਸਾਰਿਆਂ ਨੇ ਮੈਨੂੰ ਭਾਜੀ ਦੇ ਬਹਿਕਾਵੇ 'ਚ ਆ ਕੇ ਨੌਕਰੀ ਕਰਨ ਤੋਂ ਮਨਾ ਕਰ ਦਿੱਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਇੱਕ ਔਰਤ ਦੇ ਹੱਥਾਂ 'ਚ ਪੈਸਾ ਹੁੰਦਾ ਆ ਤਾਂ ਆਰਥਿਕ ਰੂਪ ਤੋਂ ਉਹ ਆਤਮ ਨਿਰਭਰ ਹੋ ਜਾਂਦੀ ਆ, ਉਹਨਾਂ 'ਚ ਆਤਮ ਵਿਸ਼ਵਾਸ ਆ ਜਾਂਦਾ ਆ, ਉਹ ਖੁਦ ਫੈਸਲੇ ਲੈਣ ਲੱਗਦੀ ਆ, ਜੋ ਇਹ ਨਹੀਂ ਚਾਹੁੰਦੇ ਸੀ। ਜੇ ਗੁਰਪ੍ਰੀਤ ਦੋ ਦਿਨ ਵੀ ਮੇਰੇ ਨਾਲ ਮੇਰੇ ਪੇਕੇ ਰੁਕ ਜਾਂਦੇ ਆ ਤਾਂ ਭਾਜੀ ਤਾਨੇ ਮਾਰਦੇ ਆ ਕਿ ਸਾਲਾ ਸਾਹਿਬ ਤਾਂ ਸਹੁਰਿਆਂ ਦਾ ਹੋ ਕੇ ਰਹਿ ਗਿਆ ਆ। ਪਰ ਭਾਜੀ ਖੁਦ ਆਪਣਾ ਘਰ ਬਾਰ ਛੱਡ ਕੇ ਆਪਣੇ ਸਹੁਰੇ ਹੀ ਜ਼ਿਆਦਾ ਜ਼ਿਆਦਾਤਰ ਰਹਿੰਦੇ ਆ ਤਾਂ ਕਿ ਇਸ ਘਰ ਨੂੰ ਕੰਟਰੋਲ ਕਰ ਸਕਣ। ਗੁਰਪ੍ਰੀਤ ਦਾ ਦੁਕਾਨ 'ਚ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਆਪਣੇ ਹੀ ਪੈਸਿਆਂ ਤੇ ਹੱਕ ਨਹੀਂ ਆ, ਆਪਣੀ ਪਸੰਦ ਦੀ ਗੱਡੀ ਤੱਕ ਨਹੀਂ ਖਰੀਦ ਸਕਦੇ। ਸਾਨੂੰ ਸਿਲਵਰ ਕਲਰ ਦਾ ਕਿਸੇ ਹੋਰ ਕੰਪਨੀ ਦਾ ਮਾਡਲ ਪਸੰਦ ਸੀ, ਪਰ ਭਾਜੀ ਦੇ ਕਾਰਨ ਸਾਨੂੰ ਮਰੂਤੀ ਵੈਨ ਹੀ ਲੈਣੀ ਪਈ।
ਤਾਂ ਕਿ ਸਾਡੇ ਪਰਿਵਾਰ ਦੇ ਨਾਲ-ਨਾਲ ਉਹਨਾਂ ਦਾ ਪਰਿਵਾਰ ਵੀ ਗੱਡੀ ਵਿੱਚ ਆ ਜਾਵੇ। ਕੋਈ ਵੀ ਹੋਵੇ, ਜਵਾਈ ਹੋਵੇ ਜਾਂ ਨਨਾਣ, ਸਾਰਿਆਂ ਨੂੰ ਓਨਾ ਹੀ ਦਖਲ ਦੇਣਾ ਚਾਹੀਦਾ ਆ ਜਿੰਨਾ ਜ਼ਰੂਰੀ ਹੋਵੇ। ਅੱਜ ਤੱਕ ਘਰ ਦੀ ਬਹੂ ਨੇ ਸਹਿਣ ਕੀਤਾ ਸੀ, ਪਤਨੀ ਨੇ ਰਿਸ਼ਤਿਆਂ ਦੀ ਖਾਤਰ ਬਰਦਾਸ਼ਤ ਕੀਤਾ ਸੀ, ਪਰ ਇੱਕ ਮਾਂ ਬਰਦਾਸ਼ਤ ਨਹੀਂ ਕਰੂਗੀ, ਸੰਦੀਪ ਨੇ ਸਾਫ਼-ਸਾਫ਼ ਕਹਿ ਦਿੱਤਾ। ਇਸ ਤੋਂ ਬਾਅਦ ਹੌਲੀ-ਹੌਲੀ ਘਰ ਦੇ ਹਰ ਫੈਸਲੇ ਵਿੱਚ ਸੰਦੀਪ ਨੂੰ ਵੀ ਸ਼ਾਮਿਲ ਕੀਤਾ ਜਾਣ ਲੱਗਾ। ਕੁੜੀ ਨੂੰ ਕੈਨੇਡਾ ਭੇਜਣ ਲਈ ਸਾਰੇ ਰਾਜ਼ੀ ਹੋ ਗਏ। ਫੈਸਲਾ ਸਹੀ ਸਾਬਤ ਹੋਇਆ। ਰੂਹੀ ਨੇ ਵਾਪਸ ਆ ਕੇ ਆਪਣੀ ਬੇਕਰੀ ਖੋਲ੍ਹ ਲਈ, ਜਿੱਥੇ ਵਧੀਆ ਕੁਆਲਿਟੀ ਦੇ ਨਵੇਂ-ਨਵੇਂ ਵੈਰਾਈਟੀ ਦੇ ਬੇਕਰੀ ਆਈਟਮ ਰੱਖਣ ਲੱਗੀ। ਉਹ ਛੇਤੀ ਸ਼ਹਿਰ ਵਿੱਚ ਆਪਣੀ ਇੱਕ ਨਵੀਂ ਪਹਿਚਾਣ ਬਣਾਉਣ ਵਿੱਚ ਕਾਮਯਾਬ ਵੀ ਹੋ ਗਈ ਸੀ। ਜਵਾਈ ਨੂੰ ਵੀ ਚਾਹੀਦਾ ਆ ਕਿ ਸਹੁਰਿਆਂ ਵਿੱਚ ਬੇਵਜ੍ਹਾ ਦਖਲ ਅੰਦਾਜ਼ੀ ਕਰਨ ਤੋਂ ਬਚੇ। ਦੋਸਤੋ, ਕਈ ਵਾਰ ਜਵਾਈ ਨੂੰ ਮੁੰਡੇ ਤੋਂ ਜ਼ਿਆਦਾ ਅਹਿਮੀਅਤ ਦੇਣ ਤੇ ਉਹ ਸਾਰਿਆਂ ਦਾ ਬਾਪ ਬਣ ਜਾਂਦਾ ਆ। ਪਰਿਵਾਰ ਦੇ ਅੰਦਰੂਨੀ ਜਾਂ ਨਿੱਜੀ ਗੱਲਾਂ ਵਿੱਚ ਬੇਵਜ੍ਹਾ ਦਖਲਅੰਦਾਜ਼ੀ ਕਰਨ ਲੱਗਦਾ ਆ। ਇਸ ਵਿੱਚ ਉਹਨਾਂ ਨੂੰ ਉਹਨਾਂ ਦੀ ਸੀਮਾ ਯਾਦ ਕਰਵਾ ਦੇਣੀ ਹੀ ਚਾਹੀਦੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।